ਹਾਂ, ਮੈਂ ਬਹੁਤ ਧੰਨਵਾਦ ਕਰਦਾ ਸਾਡੇ ਸਾਰੇ ਪਰਿਵਾਰ ਦਾ, ਸਾਡੇ ਬਾਈ ਜੀ ਢਿੱਲੋਂ ਸਾਹਿਬ, ਸਾਡੇ ਭੈਣ ਜੀ ਔਰ ਉਹਨਾਂ ਦਾ ਸਾਰਾ ਪਰ ਬਾਈ ਸਾਡੇ ਪ੍ਰਧਾਨ ਸਾਹਿਬ, ਹਾਂ ਭਾਣਜਾ ਸਾਡਾ, ਬਹੁਤ ਪਿਆਰ ਸਤਿਕਾਰ ਤੁਹਾਡੇ ਵੱਲੋਂ ਮਿਲਿਆ ਹੈ। ਹਾਂ, ਹੋਰ ਗਾਉਣਾ ਆ? ਈਕੂ ਈਕੂ ਫਰਮਾਇਸ਼ਾਂ ਜ਼ਿਆਦੇ ਨੇ, ਜਿੰਨੇ ਗੀਤ ਗਾਏ। ਹਾਂਜੀ, ਸਾਡੇ ਪ੍ਰਧਾਨ ਸਾਹਿਬ ਸਾਡਾ ਭਾਣਜਾ ਵੀ ਇਹ, ਤੇ ਉਹਨਾਂ ਵੱਲੋਂ ਬੜਾ ਪਿਆਰ ਸਤਿਕਾਰ ਹੈ। ਜਿੰਨੇ ਕਿ ਗੀਤ ਗਾਏ ਗਏ, ਮੈਨੂੰ ਲੱਗਦਾ ਬਾਈ ਗੋਰਾ ਚੱਕ ਵਾਲਾ ਸਾਡਾ ਬਹੁਤ ਪਿਆਰਾ ਵੱਡਾ ਵੀਰ ਹੈ। ਹਾਂ, ਈਕੂ ਈਕੂ ਗਾਵਾਂਗੇ। ਹਾਂਜੀ ਹਾਂਜੀ, ਚੇਅਰਮੈਨ ਪ੍ਰਗਟ ਸਿੰਘ ਜੀ ਔਰ ਗੀਤਕਾਰ ਬਾਈ ਕੁਲਦੀਪ ਬਰਾੜ ਡੋਡ, ਖੁਸ਼ਵੰਤ ਸਿੰਘ ਜੀ ਬਰਾੜ ਸਾਹਿਬ, ਭਵਨ ਭਵਨ ਪਵਨਪ੍ਰੀਤ ਜੀ, ਪਵਨਪ੍ਰੀਤ ਜੀ। ਹਾਂ, ਤੁਹਾਨੂੰ ਪਤਾ ਪੀਤੀ ਖਾਦੀ ਚ ਲਿਖਿਆ ਵੀ ਹੋਏ ਜਾਂਦਾ ਨਾ। ਹਾਂ, ਇਹ ਕਨੈਕਟਰਾਂ ਵਾਂਗੂ ਪੜ੍ਹਨਾ ਪੈਂਦਾ, ਬਸ ਹਿਲਦੀ ਜਿਵੇਂ ਲਿਖਦੇ ਨੇ ਉਵੇਂ ਕਈ ਵਾਰੀ। ਖੈਰ, ਹਾਂ ਹਾਂ, ਡੋਡਾਂ ਤੋਂ, ਡੋਡ ਪਿੰਡ ਤੋਂ ਸਾਡੇ ਬਾਈ ਜੀ ਹੋਰੀ, ਉਹਨਾਂ ਦੇ ਵੱਲੋਂ ਬਹੁਤ ਪਿਆਰ ਸਤਿਕਾਰ ਮਿਲਿਆ, ਬੜੇ ਰਿਣੀ ਹੈ। ਇੱਕ ਦੋ ਗੀਤ ਤੁਹਾਡੇ ਨਾਲ ਸਾਂਝੇ ਕਰਦੇ ਆ, ਜਿੰਨੇ ਕੁ ਹੋ ਸਕੇ, ਕੋਈ ਗੱਲ ਨਹੀਂ। ਹਾਂ ਹਾਂ, ਸਾਡਾ ਪਿੱਛੇ ਜੇ ਗੀਤ ਆਇਆ ਸੀ ਇੱਕ ਈਕੂ ਈਕੂ। ਹਾਂ, ਆ ਜਾਓ। ਈਕੂ ਈਕੂ ਆ ਕਈ ਵਾਰੀ ਸਾਨੂੰ ਪੁੱਛਦੇ ਨੇ ਇੱਧਰ ਲੁਧਿਆਣੇ ਤੋਂ, ਜਲੰਧਰ ਤੋਂ, ਇਧਰੋਂ ਫੋਨ ਆਉਂਦੇ ਨੇ। ਆਪਣਾ ਤਾਂ ਮਾਲਵੇ ਦਾ ਖਿੱਤਾ ਹੈ, ਸਾਨੂੰ ਤਾਂ ਪਤਾ ਹੈ ਵੀ ਈਕੂ ਈਕੂ ਕੀ ਹੁੰਦਾ ਹੈ, ਪਤਾ ਹੈ ਨਾ ਸਾਰਿਆਂ ਨੂੰ। ਹਾਂ, ਕਿਸੇ ਨੂੰ ਟਾਂਚ ਕਰਨੀ, ਗੂਠਾ ਦਿਖਾਉਣਾ, ਈਕੂ ਈਕੂ, ਇਹ ਸਾਡੇ ਮਾਲਵੇ ਦੀ ਬੋਲੀ ਹੈ। ਆ ਦੁਆਬੇ ਨਹੀਂ ਜਾਵੜੋ, ਮਾਝੇ ਨਹੀਂ, ਇੱਧਰ ਡੋਡੋ ਡੋਡੋ ਕਹਿ ਦਿੰਦੇ ਨੇ, ਇਹ ਅੱਡੋ ਅੱਡੀ ਬੋਲੀ ਹੈ। ਗੱਭਰੂ ਤੇ ਮਟਿਆਰ ਪੜ੍ਹਦੇ ਨੇ, ਇੱਕ ਦੂਜੇ ਦੀਆਂ ਕਮਜ਼ੋਰੀਆਂ ਲੱਭਣੀਆਂ, ਇਹ ਪਹਿਲਾਂ ਤੋਂ ਲੈ ਕੇ ਸਾਡੇ ਖੂਨ 'ਚ ਹੈ।
ਪੜ੍ਹਦੇ ਹੋਇਆਂ ਤੋਂ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ, ਘਰਦਿਆਂ ਨੇ ਕਿਤੇ ਗਾਲਾਂ ਕੱਢਤੀਆਂ ਜਾਂ ਸਾਹਮਣੇ ਕੁੜੀ ਦੇ ਮੁੰਡੇ ਦੇ, ਇੱਕੋ ਹੀ ਸਾਂਝ ਹੁੰਦੀ ਹੈ ਵੀ ਮੈਂ ਕੱਲ ਤੈਨੂੰ ਉਡੀਕਦਾ ਰਿਹਾ, ਤੂੰ ਆਈ ਨਹੀਂ ਜਾਂ ਆਇਆ ਨਹੀਂ, ਮੈਂ ਨੋਟਿਸ ਲੈਣੇ ਸੀ, ਮੈਂ ਕਿਤਾਬਾਂ ਲੈਣੀਆਂ ਸੀ। ਤਕਰੀਬਨ ਇਹੀ ਸਾਂਝ ਹੁੰਦੀ ਹੈ ਪੜ੍ਹਦੇ ਹੋਏ ਜਵਾਕਾਂ ਦੀ। ਵੈਸੇ ਤਾਂ ਮਾਹੌਲ ਅੱਜ ਦਾ ਕੁਝ ਹੋਰ ਹਿਸਾਬ ਦਾ ਹੈ। ਤੁਹਾਡੀ ਨਜ਼ਰ ਕਰਦੇ ਆ ਈਕੂ ਈਕੂ, ਬਹੁਤ ਪਿਆਰਾ ਗੀਤ ਹੈ। ਆਓ ਜੀ।
ਕਾਤੋਂ ਇੰਨੀ ਹਵਾ ਤੂੰ ਕਰਦਾ ਮੁੰਡਿਆਂ ਵਿੱਚ ਖਲੋ ਕੇ, ਕਾਤੋਂ ਇੰਨੀ ਹਵਾ ਤੂੰ ਕਰਦਾ ਮੁੰਡਿਆਂ ਵਿੱਚ ਖਲੋ ਕੇ, ਵੇ ਕਾਤੋਂ ਇੰਨੀ ਹਵਾ ਤੂੰ ਕਰਦਾ ਮੁੰਡਿਆਂ ਵਿੱਚ ਖਲੋ ਕੇ, ਪਿਓ ਤੇਰੇ ਨੇ ਦਿੱਤੀਆਂ ਗਾਲਾਂ ਬੁਲਟ ਲੈ ਗਿਆ ਖੋ ਕੇ। ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ।
ਲੈ ਦੱਸ, ਅੱਗੇ ਪਿਓ ਤੇਰੇ ਨੇ ਦਿੱਤੀਆਂ ਗਾਲਾਂ ਤੇ ਬੁਲਟ ਲੈ ਗਿਆ ਖੋ ਕੇ। ਲੈ ਮੇਰਾ ਪਾਪਾ ਭਾਵੇਂ ਗਾਲਾਂ ਕੱਢੇ ਛੱਤਰ ਫਿਰ ਤੇਰਾ ਢਿੱਡ ਦੁਖਦਾ, ਦੱਸ ਐਵੇਂ ਗੱਲਾਂ ਕਰਦੀ ਫਿਰਦੀ ਹੈ ਯਾਰ। ਹੈਂ, ਇਹ ਤਾਂ ਸਾਡੇ ਗੀਤ 'ਚ ਹੀ ਹੈ ਵੀ ਪਿਓ ਤੇਰੇ ਨੇ ਦਿੱਤੀਆਂ ਗਾਲਾਂ ਬੁਲਟ। ਜੇ ਕਿਤੇ ਅੱਜ ਦੇ ਗੀਤਕਾਰ ਨੇ ਲਿਖਿਆ ਹੁੰਦਾ, ਉਹਨੇ ਐ ਨਹੀਂ ਸੀ ਲਿਖਣਾ ਨਾ, ਉਹਨੇ ਲਿਖਣਾ ਸੀ ਨਹੀਂ ਮੈਂ ਤੈਨੂੰ ਕੱਢ ਕੇ ਲੈ ਗਿਆ ਈਕੂ ਈਕੂ, ਮੈਂ ਤੁਹਾਡੇ ਬੁੜੇ ਨੂੰ ਢਾਲਿਆ ਈਕੂ ਈਕੂ। ਹਾਂ ਹਾਂ, ਵੀ ਬੁੜਾ ਜਿਵੇਂ ਉਹੀ ਫਿਰਦਾ ਹੁੰਦਾ। ਇਹ ਇਹ ਇੰਨੀ ਕੁ ਸਾਂਝ ਹੁੰਦੀ ਹੈ ਪੜ੍ਹਨ ਵਾਲੇ ਮੁੰਡਿਆਂ ਦੀ, ਇੰਨੇ ਖੜੇ ਨੇ ਹਨਾ। ਹਾਂ ਸੁਣਿਓ ਜੇ, ਨੀ ਗਿੱਧੇ ਦੇ ਵਿੱਚ ਹਿੱਸਾ ਲੈਣਾ ਤੇਰੀ ਫੁੱਲ ਤਿਆਰੀ, ਆ ਗਿੱਧੇ ਦੇ ਵਿੱਚ ਹਿੱਸਾ ਲੈਣਾ ਤੇਰੀ ਫੁੱਲ ਤਿਆਰੀ, ਨੀ ਕਾਲਜ ਦੇ ਵਿੱਚ ਗਿੱਧਾ ਪੈਣਾ ਤੇਰੀ ਫੁੱਲ ਤਿਆਰੀ, ਨੀ ਕਾਲਜ ਦੇ ਵਿੱਚ ਗਿੱਧਾ ਪੈਣਾ ਤੇਰੀ ਫੁੱਲ ਤਿਆਰੀ। ਘਰਦਿਆਂ ਕਾਲਜ ਆਉਣ ਨਹੀਂ ਦਿੱਤਾ, ਖੇਡ ਖਿੱਲਰ ਗਈ ਸਾਰੀ। ਨੀ ਕੁੜੀਏ ਈਕੂ ਈਕੂ, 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 ਨੀ ਕੁੜੀਏ ਈਕੂ ਈਕੂ।
ਵੇ ਤੂੰ ਕਹਿੰਦਾ ਸੀ ਲੈ ਆਇਆ ਮੈਂ ਗੱਡੀ ਨਵੀਂ ਸਫਾਰੀ, ਵੇ ਤੂੰ ਕਹਿੰਦਾ ਸੀ ਲੈ ਆਇਆ ਮੈਂ ਗੱਡੀ ਨਵੀਂ ਸਫਾਰੀ, ਵੇ ਤੂੰ ਕਹਿੰਦਾ ਸੀ ਲੈ ਆਇਆ ਮੈਂ ਗੱਡੀ ਨਵੀਂ ਸਫਾਰੀ, ਵੇ ਉਹ ਵੀ ਤੇਰੀ ਭੂਆ ਦੇ ਨਿਕਲੀ ਪੋਲ ਖੁੱਲ ਗਈ ਸਾਰੀ। ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ।
ਤੂੰ ਕਹਿੰਦਾ ਸੀ ਲੈ ਆਂਦੀ ਮੈਂ ਗੱਡੀ ਨਵੀਂ ਸਫਾਰੀ, ਉਹ ਵੀ ਤੇਰੀ ਭੂਆ ਕੀ ਨਿਕਲੀ ਤੇ ਪੋਲ ਖੁੱਲ ਗਈ ਸਾਰੀ। ਇਹ ਆਮ ਤੌਰ ਤੇ ਹੀ ਹੁੰਦਾ ਹੈ। ਆ ਸਾਡੀ ਭੂਆ ਆਈ ਹੋਵੇ, ਸਾਡੀ ਮਾਸੀ ਆਈ ਹੋਵੇ, ਸਾਡੇ ਮੁੰਡਿਆਂ ਨੂੰ ਕਿਤੇ ਚੀਜ਼ ਲੈਣ ਭੇਜ ਦਿਓ ਸ਼ਹਿਰ, ਫਿਰ ਉਹਨਾਂ ਵਾਲੀ ਸਵਾਰੀ ਲੈ ਜਾਣੀ ਹੈ ਤੇ ਪੂਰੀ ਟਾਇਰਾਂ ਥੱਲੋਂ ਮਿੱਟੀ ਮੁੱਟੀ ਕੱਢ ਕੇ ਵੇਖਣੀ ਹੈ। ਐਂ ਲੱਗਦਾ ਹੁੰਦਾ ਜਿਵੇਂ ਇਹਨਾਂ ਨੂੰ ਚਲਾਉਣੀ ਨਹੀਂ ਆਉਂਦੀ। ਹਾਂ, ਇਹ ਆਮ ਤੌਰ ਤੇ ਕਈ ਮੁੰਡੇ ਫੈਂਟਰ ਵੀ ਮਾਰ ਜਾਂਦੇ ਨੇ। ਹਾਂ, ਆਈ ਹੋਵੇ ਗੱਡੀ ਰਿਸ਼ਤੇਦਾਰਾਂ ਦੀ, ਕਈ ਵਾਰੀ ਹੁੰਦਾ ਹੈ ਲੈ ਲਈ ਓਏ ਨਾ, ਟਰਾਈ ਲੈਣ ਆਏ ਸੀ, ਮੈਨੂੰ ਲੱਗਦਾ ਸ਼ਾਇਦ ਸੌਦਾ ਹੋ ਹੀ ਜਾਊ, ਊਂ ਹੀ ਕਹਿ ਦਿੰਦੇ ਨੇ। ਆਹੋ, ਇਹ ਤਾਂ ਇਹ ਤਾਂ ਗੱਲਾਂ ਬਾਈ ਜੀ ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਸਾਡੀਆਂ ਕੁੜੀਆਂ ਨਾ, ਇਹ ਵੀ ਘੱਟ ਨਹੀਂ। ਇਹ ਮੁੰਡਿਆਂ ਦੀ ਤਾਂ ਐਵੇਂ ਕਰੀ ਜਾਂਦੀ ਗੱਲ। ਇਹ ਜਿਹੜੇ ਵਿਆਹ 'ਚ ਜਾ ਵੜਨਗੀਆਂ, ਆਪਦੇ ਭਾਵੇਂ ਦਸ ਹਜ਼ਾਰ ਦਾ ਸੂਟ ਪਾਇਆ ਹੋਵੇ, ਆ ਕਿਸੇ ਮਾਸੀ ਦੀ ਕੁੜੀ ਦਾ, ਕਿਸੇ ਭਰਜਾਈ ਦਾ ਸੂਟ ਇਹਨਾਂ ਨੇ ਵਿਆਹ 'ਚ ਪਾ ਕੇ ਵੇਖਣਾ ਹੀ ਵੇਖਣਾ। ਨਾਲੇ ਸਾਰਾ ਦਿਨ ਪਾਈ ਫਿਰਨਗੀਆਂ ਤੇ ਨਾਲੇ ਮਗਰੋਂ ਲਾਹ ਕੇ ਸ਼ਾਮ ਨੂੰ ਕਹਿਣਗੀਆਂ, ਓਏ ਹੋਏ ਹੋਏ, ਇਹ ਤਾਂ ਕੱਪੜਾ ਨਾ ਸਰੀਰ ਨੂੰ ਖਾਂਦਾ ਹੈ, ਇਹਦੇ ਨਾਲ ਦੇ ਮੈਂ ਤਿੰਨ ਸੂਟ ਹੰਡਾਏ ਨੇ, ਨਾਲੇ ਅਗਲੀ ਦੀ ਡੰਡ ਲਾ ਦੇਣੀ ਹੈ। ਇਹ ਕੁੜੀਆਂ ਸਾਰੀਆਂ ਐਂ ਕਰਦੀਆਂ ਹੁੰਦੀਆਂ ਨੇ। ਹਾਂ, ਇੱਕ ਮੈਂ ਹੋਰ ਵੀ ਦੇਖਿਆ, ਇਹਨਾਂ ਨੂੰ ਅਸੀਂ ਇੰਨਾ ਜ਼ੋਰ ਲਾਉਣੇ ਆ ਪੜ੍ਹਾਉਣ ਤੇ। ਸਾਡੇ ਸਮਾਜ ਦੀ ਇਹ ਗੱਲ ਹੈ ਵੀ ਕੁੜੀ ਪੜ੍ਹ ਜੇ, ਡਾਕਟਰ ਨਹੀਂ ਬਣ ਜੇ, ਮਾਸਟਰ ਨਹੀਂ ਬਣ ਜੇ, ਕੁਛ ਬਣ ਜੇ, ਬਸ ਇਹਨੂੰ ਪੜ੍ਹਾ ਲਓ। ਆਹ ਮੁੰਡੇ ਆ ਸਾਡਿਆਂ ਦੇ ਵਿਚਾਰਿਆਂ ਦੇ ਮੂੰਹ ਚੋਂ ਦੁੱਧ ਖੋਹ ਖੋਹ ਕੇ ਡੈਰੀ 'ਚ ਪਾਈਦਾ ਵੀ ਸਾਡੀ ਕੁੜੀ ਪੜ੍ਹ ਰਹੀ ਆ ਉੱਥੇ। ਆਹਾਂ, ਇਹ ਪੜ੍ਹਦੀਆਂ ਪੁੜਦੀਆਂ ਘੱਟ ਹੀ ਨੇ, ਵਿਰਲੀਆਂ ਕੁੜੀਆਂ ਪੜ੍ਹਦੀਆਂ, ਬਹੁਤ ਵਿਰਲੀਆਂ ਕੁੜੀਆਂ ਜਿਹੜੀਆਂ ਕੁਛ ਬਣਦੀਆਂ ਨੇ, ਨਹੀਂ ਤਾਂ ਇਹ ਤਿੰਨ ਕੁ ਕੰਮ ਸਿੱਖਦੀਆਂ। ਕਿਹੜੇ ਕਿਹੜੇ ਸੁਣੇ ਜੇ? ਇੱਕ ਤਾਂ ਮਹਿੰਦੀ ਦੇ ਡਿਜ਼ਾਈਨ ਲਾਉਣੇ, ਕਿੰਨੇ ਕਿੰਨੇ ਡਿਜ਼ਾਈਨ ਹੈ। ਇੱਕ ਆ ਵਾਲਾਂ ਦੇ ਡਿਜ਼ਾਈਨ ਜੂੜੇ, ਫਿਰ ਤਿੜਕੇ ਦੱਸਣਗੀਆਂ ਮੇਰੀ ਮਾਸੀ ਦੀ ਕੁੜੀ ਚੰਡੀਗੜ੍ਹ ਪੜ੍ਹ ਕੇ ਆਈ, ਉਹ ਛੇ ਕਿਸਮ ਦੇ ਜੂੜੇ ਕਰ ਲੈਂਦੀ ਹੈ, ਲੈ ਦੱਸ। ਹਾਂ ਹਾਂ, ਇਹ ਇਹ ਇਹੋ ਜਿਹਾ ਹੀ ਹਿਸਾਬ ਹੁੰਦਾ। ਜਾਂ ਤਿੰਨ ਕੁ ਸ਼ਬਦ ਸਿੱਖਦੀਆਂ ਨੇ, ਹੈਲੋ, ਹਾਏ ਤੇ ਬਾਏ। ਜਦੋਂ ਬਾਏ ਹੋ ਜਾਂਦੀ ਹੈ ਉਦੋਂ ਘਰ ਦੇ ਵਿਆਹ ਦਿੰਦੇ ਨੇ ਵੀ ਚੱਲ ਭਾਈ ਬਥੇਰਾ ਪੈਸਾ ਲਾ ਲਿਆ ਤੂੰ, ਸਹੁਰੀਏ ਨਹੀਂ ਕੁਛ ਬਣੀ। ਤੇ ਫਿਰ ਸਹੁਰੀ ਬੈਠੀਆਂ, ਨਾਲੇ ਤਾਂ ਉੱਥੇ ਪਾਥੀਆਂ ਪੁੱਥੀ ਜਾਂਦੀਆਂ, ਹਾਂ, ਨਾਲੇ ਫਿਰ ਗੀਤ ਗਾਈ ਜਾਂਦੀਆਂ, ਬੀਏ ਪੜ੍ਹੀ ਨਾ ਕਿਸੇ ਕੰਮ ਆਈ ਨਹੀਂ ਪੁੱਥਣੀਆਂ ਪਈਆਂ ਪਾਥੀਆਂ। ਆ ਕਿੰਨੇ ਮੁੰਡੇ ਖੁਸ਼ ਹੋਈ ਜਾਂਦੇ ਆ। ਇਹ ਘਾਟੇ ਵੀ ਨਹੀਂ, ਇਹ ਵੀ ਬੇਲੀ ਬਹੁਤ ਖਰਾਬ ਕਰਦੇ ਨੇ। ਆ ਫੈਸ਼ਨ ਸਾਡੇ ਤਾਂ ਖੈਰ ਪਿੰਡਾਂ ਦਾ, ਆ ਕਿੰਨੇ ਮੁੰਡੇ ਮੈਂ ਵੇਖੀ ਜਾਂਦਾ, ਕਿੰਨਾ ਟੌਰ ਆ ਇਹਨਾਂ ਦਾ ਯਾਰ, ਕੁੜਤੇ ਪਜਾਮੇ ਪਾਏ ਐ, ਸੋਹਣੇ ਵਾਲ ਐ, ਓਏ ਹੋਏ। ਆ ਕਈ ਵੱਡੇ ਸ਼ਹਿਰਾਂ ਨਹੀਂ ਜਦੋਂ ਮੈਂ ਜਾਂਦਾ, ਉਧਰ ਤਾਂ ਫੈਸ਼ਨਾਂ ਨੇ ਡੰਡ ਹੀ ਲਾ ਛੱਡੀ ਐ। ਇੱਧਰ ਆ ਕੇ ਨਜ਼ਾਰਾ ਆਉਂਦਾ ਖੜਾ ਲਾਉਣ ਦਾ।
ਆ ਪੈਂਟ ਹੁੰਦੀ ਹੈ ਕਿ ਇੱਥੇ ਜੇ ਬੰਨ੍ਹਦੇ ਉਹਨੂੰ ਜਮਾ ਇੱਥੇ ਜੇ, ਮੈਨੂੰ ਉਹਦਾ ਨਾਂ ਨਹੀਂ ਆਉਂਦਾ, ਅੱਗ ਲੱਗੜਾ ਪਤਾ ਨਹੀਂ ਕੀ ਹੁੰਦਾ, ਇੱਥੇ ਜੇ ਬੰਨ੍ਹਦੇ ਨੇ, ਐਂ ਲੱਗਦਾ ਹੁੰਦਾ ਵੀ ਹੁਣ ਵੀ ਡਿੱਗੀ, ਹੁਣ ਵੀ ਡਿੱਗੀ, ਉਹ ਮੇਰੇ ਮਾਲਕਾ। ਹਾਂ, ਮੈਨੂੰ ਨਾਂ ਨਹੀਂ ਆਉਂਦਾ ਬਾਈ ਉਹਦਾ। ਅਸੀਂ ਨਾ ਥੋੜੇ ਜਿਹੇ ਦਿਨ ਹੋ ਗਏ ਇੱਧਰ, ਸਾਡੇ ਵੀ ਚੰਡੀਗੜ੍ਹ ਨੇ ਪ੍ਰੋਗਰਾਮ ਲੱਗ ਜਾਂਦੇ ਨੇ ਉਧਰ। ਹਾਂ, ਉਹ ਤਾਂ ਦੇਸੀ ਕਲਾਕਾਰ ਹੀ ਅਸੀਂ, ਚੰਡੀਗੜ੍ਹ ਸਾਨੂੰ ਵੀ ਸੱਦ ਲੈਂਦੇ ਨੇ। ਅਸੀਂ ਆਉਂਦੇ ਆਉਂਦਿਆਂ ਲੁਧਿਆਣਿਓਂ, ਇਹਦਾ ਭੁਲੇਖਾ ਸੀ ਵੀ ਲੁਧਿਆਣਿਓਂ ਸਮਾਨ ਸਸਤਾ ਮਿਲ ਜਾਂਦਾ। ਅਸੀਂ ਬਾਜ਼ਾਰ ਵੜ ਗਏ, ਸਾਢੇ ਛੇ ਫੁੱਟ ਕੱਦ ਬੰਦੇ ਦਾ ਤੇ ਪੈਂਟ ਪਾਈ ਬਾਈ ਦੀ ਉਹੀ ਉਹਦੇ ਜਿਹੜੀ ਆ ਇੱਥੇ ਜੇ ਬੰਨ੍ਹਦੇ ਆ, ਤੇ ਸ਼ਰਕ ਸ਼ਰਕ ਕਰਦਾ ਸਾਡੇ ਕੋਲ ਦੀ ਲੰਘ ਗਿਆ। ਤੇ ਮੈਂ ਭੱਜ ਕੇ ਬਾਂਹ ਹੀ ਫੜਨ ਲੱਗਾ ਸੀ, ਮੇਰੇ ਮਨ ਚ ਆਏ ਵੀ ਕਿਤੇ ਪੈਂਟ ਨਾ ਡਿੱਗ ਪਈ ਇਹਦੀ। ਤੇ ਇਹਨੇ ਮੈਨੂੰ ਰੋਕ ਲਿਆ, ਕਹਿੰਦੀ ਗੱਲ ਸੁਣੋ ਜੀ, ਕੀ ਗੱਲ ਸੀ? ਮੈਂ ਕਿਹਾ ਬੰਦਾ ਬਹੁਤ ਪਰਸਨੈਟਡ ਸੀ ਤੇ ਉਹਨੂੰ ਪਤਾ ਨਹੀਂ, ਮੈਂ ਕਿਹਾ ਜ਼ਿਆਦਾ ਨਸ਼ਾ ਨਸ਼ਾ ਕੀਤਾ ਹੋਣਾ, ਪੈਂਟ ਜਮਾਂ ਡਿੱਗਣ ਤੇ ਆਈ ਪਈ ਆ। ਕਹਿੰਦੀ ਫਿੱਟੇ ਮੂੰਹ, ਇਹ ਫੈਸ਼ਨ ਹੁੰਦਾ ਫੈਸ਼ਨ। ਮੈਂ ਕਿਹਾ ਫਿੱਟੇ ਮੂੰਹ ਇਹ ਜੇ ਫੈਸ਼ਨ ਦੇ, ਦੱਸ ਐਡੇ ਬੰਦੇ ਦੀ ਜੇ ਬਾਜ਼ਾਰ 'ਚ ਪੈਂਟ ਲੈ ਜੇ, ਮੈਨੂੰ ਦੱਸੋ ਪੱਲੇ ਰਹਿੰਦਾ ਕੀ ਹੈ? ਆਖੇ ਨਹੀਂ ਇਹ ਫੈਸ਼ਨ ਹੁੰਦਾ। ਮੈਂ ਚੁੱਪ ਕਰ ਗਿਆ ਬਾਈ, ਤੁਹਾਨੂੰ ਪਤਾ ਹੈ ਹਨਾ ਮਹਿਲਾ ਮੰਡਲ ਦਾ ਜ਼ੋਰ ਹੈ। ਮੈਂ ਕਿਹਾ ਐਵੇਂ ਕਿਤੇ ਆਪਦਾ ਘਰ ਖਰਾਬ ਕਰਾਂਗੇ, ਛੱਡ ਪਰੋ। ਇੱਕ ਉਹਦੀ ਝੋਲੀ ਹੁੰਦੀ ਹੈ ਜਿਵੇਂ ਵਿੱਚ ਕੁਝ ਨਿਕਲਿਆ ਹੁੰਦਾ, ਪਤਾ ਨਹੀਂ ਕੀ ਹਿਸਾਬ ਕਿਤਾਬ ਜਾਂਦਾ ਉਹਦਾ। ਆਹੋ, ਇਹ ਜਿਹੀਆਂ ਪੈਂਟਾਂ ਨਾ ਪਾਇਆ ਕਰੋ ਯਾਰ, ਨਾ ਜੇ ਕੋਈ ਪਾਉਂਦਾ ਹੋਵੇ ਉਹ ਵੀ ਵੇਚ ਦਿਓ ਪਰਾਂ ਉੱਥੇ, ਜੋ ਮੈਂ ਆਪਣਾ ਤਾਂ ਟਰੈਕਟਰ ਪੂੰਝਣ ਤੇ ਲਾ ਲਓ, ਉਹ ਪੈਂਟ ਨਾ ਪਾਇਆ ਜੇ, ਜੀਨ ਪਾਇਆ ਕਰੋ ਐ ਜਿਹੜੀ ਟਾਈਟ ਚੜਦੀ ਹੈ ਫੰਨੇ ਖਾਂ। ਹਾਂ ਹਾਂ, ਇਹੋ ਜਿਹੇ ਕੰਮ ਨਹੀਂ ਕਰਨੇ। ਹੁਣ ਗੀਤ ਸੁਣਾਉਣੇ ਆ ਸਾਨੂੰ। ਇਹ ਕੋਈ ਆ ਜਾ ਆ ਜਾ। ਉਹ ਰੀਸਾਂ ਪਟੀਏ ਤੁਰ ਪਈ ਹਾਈ ਹੀਲ ਦੇ ਸੈਂਡਲ ਪਾ ਕੇ, ਰੀਸਾਂ ਪਟੀਏ ਤੁਰ ਪਈ ਹਾਈ ਹੀਲ ਦੇ ਸੈਂਡਲ ਪਾ ਕੇ, ਚੜਨ ਲੱਗੀ ਜੋ ਭੱਜ ਕੇ ਟੈਂਪੂ ਡਿੱਗ ਪਈ ਗੇੜਾ ਖਾ ਕੇ। ਨੀ ਕੁੜੀਏ ਈਕੂ ਈਕੂ, ਨੀ ਕੁੜੀਏ ਈਕੂ ਈਕੂ, ਨੀ ਕੁੜੀਏ ਈਕੂ ਈਕੂ, ਨੀ ਕੁੜੀਏ ਈਕੂ ਈਕੂ।
ਵੇ ਨਾਲ ਤੇਰੇ ਸੀ ਪੜਦੇ ਜਿਹੜੇ ਤੈਥੋਂ ਨਿਕਲੇ ਮੂਹਰੇ, ਵੇ ਨਾਲ ਤੇਰੇ ਸੀ ਪੜਦੇ ਜਿਹੜੇ ਤੈਥੋਂ ਨਿਕਲੇ ਮੂਹਰੇ, ਵੇ ਨਾਲ ਤੇਰੇ ਸੀ ਪੜਦੇ ਜਿਹੜੇ ਤੈਥੋਂ ਨਿਕਲੇ ਮੂਹਰੇ। ਤਿੰਨ ਵਾਰੀ ਆਈਲੈਟਸ ਰਹਿ ਗਿਆ, ਤਿੰਨ ਵਾਰੀ ਆਈਲੈਟਸ ਰਹਿ ਗਿਆ, ਬੈਂਡ ਹੋਏ ਨਾ ਪੂਰੇ। ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ।
ਅਖੇ ਨਾਲ ਤੇਰੇ ਸੀ ਪੜਦੇ ਜਿਹੜੇ ਤੈਥੋਂ ਨਿਕਲੇ ਮੂਹਰੇ। ਲੈ ਮੂਹਰੇ ਕਿਵੇਂ ਨਿਕਲ ਗਏ? ਇੱਕ ਤਾਂ ਉਹ ਬੈਠਾ ਵੀਡੀਓ ਬਣਾਈ ਜਾਂਦਾ, ਇੱਕ ਉਹ ਪਰੇ ਖੜਾ, ਮੂਹਰੇ ਨਿਕਲ ਜਾਣਗੇ। ਅਸੀਂ ਤਾਂ ਹੱਥਾਂ ਨੂੰ ਰੇਤਾ ਲਾ ਕੇ ਲੱਤਾਂ ਖਿੱਚਣ ਲੱਗ ਜਾਂਦੇ ਵੀ ਸਾਡੇ ਨਾਲ ਦਾ ਕੋਈ ਬੰਦਾ ਗਾਂਹ ਨਾ ਨਿਕਲ ਜੇ। ਇਹ ਸਾਡੀ ਰੌਂਸ ਹੈ, ਕਮਲੀ ਨਾ ਹੋਵੇ ਤਾਂ। ਆ ਜਗਦੇਵ ਲੈ ਦੱਸ ਮੂਹਰੇ ਨਿਕਲ ਗਿਆ, ਲੈ ਦੱਸ ਆ ਬੈਠਾ। ਹਾਂ ਸੁਣ ਇੱਧਰ, ਹੈਲੋ ਹਾਈ thank you ਕਹਿ ਕੇ ਫਿਰਦੀ ਟੌਰ ਬਣਾਉਂਦੀ। ਹੈਲੋ ਹਾਈ thank you ਕਹਿ ਕੇ ਫਿਰਦੀ ਟੌਰ ਬਣਾਉਂਦੀ। ਨੀ hello hi, hello hi thank you ਕਹਿ ਕੇ ਫਿਰਦੀ ਟੌਰ ਬਣਾਉਂਦੀ। ਗਲਤ ਮਲਤ ਜੀ ਬੋਲੇ ਇੰਗਲਿਸ਼ ਤੈਨੂੰ ਸਮਝ ਨਹੀਂ ਆਉਂਦੀ। ਕੁੜੀਏ ਈਕੂ ਈਕੂ, ਨੀ ਕੁੜੀਏ ਈਕੂ ਈਕੂ, ਨੀ ਕੁੜੀਏ ਈਕੂ ਈਕੂ, ਨੀ ਕੁੜੀਏ ਈਕੂ ਈਕੂ,
ਵੇ ਸ਼ਹਿਰੋਂ ਪਿੜਦਾ ਆਇਆ ਵੇ ਤੂੰ ਨਾਲ ਕੰਡਕਟਰ ਲੜਦਾ। ਵੇ ਸ਼ਹਿਰੋਂ ਪਿੜਦਾ ਆਇਆ ਵੇ ਤੂੰ ਨਾਲ ਕੰਡਕਟਰ ਲੜਦਾ। ਵੇ ਸ਼ਹਿਰੋਂ ਪਿੜਦਾ ਆਇਆ ਵੇ ਤੂੰ ਨਾਲ ਕੰਡਕਟਰ ਲੜਦਾ। ਟਿਕਟ ਲੈਣ ਨੂੰ ਪੈਸੇ ਹੈ ਨੀ, ਕਿਉਂ ਨਾ ਪੜਦਾ। ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ, ਮੁੰਡਿਆ ਇੱਕੋ ਇੱਕੋ।
ਨੀ ਕੁੜੀਏ ਈਕੂ ਈਕੂ, ਨੀ ਕੁੜੀਏ ਈਕੂ ਈਕੂ, ਨੀ ਕੁੜੀਏ ਈਕੂ ਈਕੂ, ਨੀ ਕੁੜੀਏ ਈਕੂ ਈਕੂ। ਹਾਂ ਜਗਦੇਵ, ਓ ਇੱਕੋ ਹੀ ਗੀਤ ਲਾਉਣਾ ਯਾਰ। ਵੈਸੇ ਤਾਂ ਸਾਡਾ ਅਸੀਂ ਤਾਂ ਅੱਜ ਨਾ ਤੁਹਾਨੂੰ ਐ ਮਿਲੇ ਆ ਜਿਵੇਂ ਚਾਹ ਵਾਲੇ ਝੋਲੇ ਨਾਲ ਉਹ ਦੋ ਗਲਾਸ ਮਿਲਦੇ ਹੁੰਦੇ ਆ, ਇੱਕ ਜੱਗ ਮਿਲਦਾ ਹੁੰਦਾ ਹਨਾ। ਇਹ ਜਲੰਧਰ ਦੂਰਦਰਸ਼ਨ ਦੀ ਸ਼ੂਟਿੰਗ ਹੈ ਤੇ ਐਸ ਬੀ ਸਾਊਂਡ ਹੈ, ਸਾਡੀ ਬਹੁਤ ਪਿਆਰੀ ਸਾਊਂਡ ਹੈ। ਸਾਡੀ ਆਵਾਜ਼ ਸਾਡੇ ਪ੍ਰੋਗਰਾਮਾਂ ਤੇ ਇਹੀ ਸਾਊਂਡ ਹੁੰਦੀ ਹੈ ਤਕਰੀਬਨ। ਹਾਂ, ਇੱਕੋ ਹੀ ਗੀਤ ਸੁਣਾਉਣਾ, ਉਹ ਵੀ ਜਗਦੇਵ ਗਾ ਲਈਏ। ਆਹ ਤੁਹਾਨੂੰ ਪਤਾ ਨਾ ਰਿਸ਼ਤੇਦਾਰੀ ਕਸੂਤੀ ਹੈ ਯਾਰ। ਹਾਂ, ਕਿਰਪਾਲ ਸਾਡਾ ਮੁੰਡਾ ਗੁੱਸੇ ਹੋ ਜਾਊਗਾ, ਭਾਣਜਾ ਸਾਡਾ, ਮੁੜ ਕੇ ਐਵੇਂ ਤੁਹਾਨੂੰ ਪਤਾ ਮਾੜੀ ਜੀ ਗੱਲ ਪਿੱਛੇ ਪ੍ਰਾਹੁਣਾ ਗੁੱਸਾ ਕਰ ਜੇ ਯਾਰ, ਬਹੁਤ ਔਖਾ ਹੋ ਜਾਂਦਾ। ਹਾਂ ਹਾਂ, ਕਈ ਵਾਰੀ ਜ਼ਿੰਦਗੀ 'ਚ ਐਸੇ ਕੰਜੂਸ ਬੰਦੇ ਨਾਲ ਵਾਹ ਪੈ ਜਾਂਦਾ ਹੈ, ਰਹੇ ਰੱਬ ਦਾ ਨਾਂ। ਮਟਿਆਰ ਨੂੰ ਵਿਆਹੀ ਨੂੰ ਅੱਠ ਨੌ ਸਾਲ ਹੋ ਗਏ ਨੇ, ਅੱਠ ਨੌ ਸਾਲ ਹੋ ਗਏ ਨੇ।
ਕਦੇ ਆਉਣ ਜਾਣ ਦਾ ਸਬੱਬ ਹੀ ਨਹੀਂ ਪੈਦਾ ਹੋਇਆ। ਹਾਂ ਹਾਂ, ਅੱਠ ਨੌ ਸਾਲ ਵਿਆਹੀ ਨੂੰ ਹੋ ਗਏ ਨੇ, ਕਿਤੇ ਆਉਣ ਜਾਣ ਦਾ ਸਬੱਬ ਹੀ ਨਹੀਂ ਬਣਿਆ। ਸੋਚਿਆ ਇੱਕ ਦਿਨ ਮੀਂਹ ਜਾ ਪਿਆ ਤੇ ਘਰ ਵਾਲੇ ਨੂੰ ਬੜੇ ਖੁਸ਼ ਮੂਡ ਵਿੱਚ ਵੇਖਿਆ ਤੇ ਸੋਚਦੀ ਹੈ ਵੀ ਅੱਜ ਕੋਈ ਨਾ ਕੋਈ ਮੰਗ ਮੰਗ ਲਈਏ, ਸ਼ਾਇਦ ਰਾਜੇ ਦੀ ਘੋੜੀ ਸੂਈ ਹੈ, ਕਿਤੇ ਨਾ ਕਿਤੇ ਕੋਈ ਮੰਗ ਹੀ ਪੂਰੀ ਹੋ ਜੇ। ਸੁਣਿਓ ਜੇ, ਬਹੁਤ ਪਿਆਰਾ ਗੀਤ ਹੈ। ਉਹ ਕਿਤੇ ਆਉਣ ਜਾਣ ਬਾਰੇ ਗੱਲਾਂ ਕਰਦੀ ਹੈ, ਪਰ ਗੱਭਰੂ ਗੱਭਰੂ ਮਸ਼ਕਰੀ ਦੇ ਮੂਡ 'ਚ ਹੈ। ਉਹਨੂੰ ਘਰਦਿਆਂ ਨੇ ਸਮਝਾਇਆ ਹੋਇਆ ਵੀ ਬੁੜੀਆਂ ਨੂੰ ਬਾਹਲਾ ਸ਼ਹਿਰ ਨਹੀਂ ਲਿਜਾਈਦਾ ਹੁੰਦਾ, ਇਹ ਖਰਚਾ ਵਧਾ ਦਿੰਦੀਆਂ ਨੇ। ਹਾਂ, ਇਹਨਾਂ ਨੂੰ ਸ਼ਹਿਰ ਤੋਂ ਦੂਰ ਦੂਰ ਰੱਖੀਦਾ ਹੁੰਦਾ। ਜੇ ਸਮਾਨ ਮੰਗਾਉਣ ਤਾਂ ਆਪ ਹੀ ਲਿਆ ਦੇਈਦਾ ਹੁੰਦਾ। ਨਾ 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 ਨਾ, ਬੁੜੀ ਬਾਜ਼ਾਰ ਚੋਂ ਕੱਢਣੀ ਬਹੁਤ ਔਖੀ ਹੈ। ਹਾਂ, ਸੁਣਿਓ ਜੇ, ਬਹੁਤ ਪਿਆਰਾ ਗੀਤ ਹੈ।
ਸਾਲ ਸਾਰਾ ਸਾਲ ਸਾਰਾ ਸਾਲ ਸਾਰਾ ਹੋਇਆ ਜਿਵੇਂ ਉਤਰੀ ਜੀ ਪਈ, ਸਾਲ ਸਾਰਾ ਸਾਲ ਸਾਰਾ ਹੋਇਆ ਜਿਵੇਂ ਉਤਰੀ ਜੀ ਪਈ, ਚੱਲ ਉਹੀ ਮਿਲ ਜਾਣੀ ਕੋਈ ਸੁਨੇਹਾ ਕੱਲੀਏ, ਕੋਈ ਸੁਨੇਹਾ ਕੱਲੀਏ। ਮੈਥੋਂ ਵੱਡੀ ਮੇਰੀ ਭੈਣ ਨੂੰ ਮਿਲਣ ਚੱਲੀਏ, ਮੈਥੋਂ ਵੱਡੀ ਮੇਰੀ ਭੈਣ ਨੂੰ ਮਿਲਣ ਚੱਲੀਏ, ਮੈਥੋਂ ਵੱਡੀ ਮੇਰੀ ਭੈਣ ਨੂੰ ਮਿਲਣ ਚੱਲੀਏ।
ਭੈਣ ਦਾ ਬਹਾਨਾ ਗੱਲ ਲੱਗਦੀ ਆ ਹੋਰ, ਭੈਣ ਦਾ ਬਹਾਨਾ ਗੱਲ ਲੱਗਦੀ ਆ ਹੋਰ, ਭੈਣ ਦਾ ਬਹਾਨਾ ਗੱਲ ਲੱਗਦੀ ਆ ਹੋਰ। ਮੰਨ ਜਾਣਾ ਮਨ ਕੋਈ ਰੱਖੇ ਪਰਦਾ, ਮੰਨ ਜਾਣਾ ਮਨ ਕੋਈ ਰੱਖੇ ਪਰਦਾ, ਨੀ ਕੋਈ ਰੱਖੇ ਪਰਦਾ।